ਛੋਟੇ ਛੋਟੇ ਬੱਚੇ ਜਿਹੜੇ ਕਮਰੇ ਦੇ ਵਿੱਚ ਰਹਿੰਦੇ ਸੀ, ਉੱਥੋਂ ਕਦੀ ਸੱਪ ਨਿਕਲਣੇ, ਕਦੀ ਕੁਛ। ਆਂਗਣਵਾੜੀ ਸੈਂਟਰ ਦਾ ਕੰਮ ਸ਼ੁਰੂ ਕਰਾਤਾ। ਪੂਰੇ ਪਿੰਡ ਨੂੰ ਨੋ ਡਾਰਕ ਜ਼ੋਨ ਐਲਾਨ ਦਿੱਤਾ ਗਿਆ। ਸਾਡੇ ਪਿੰਡ ਦੇ ਵਿੱਚ ਰਾਤ ਨੂੰ ਸਟਰੀਟ ਲਾਈਟਾਂ ਜਗਦੀਆਂ ਆ। ਸੋ ਏਦਾਂ ਦੇ ਕੰਮ ਜਿਹੜੇ ਉਹ ਸਰਕਾਰਾਂ ਕੋਲੋਂ 10-15 ਸਾਲ 'ਚ ਨਹੀਂ ਹੋ ਸਕੇ, ਜਿਹੜੇ 6 ਮਹੀਨੇ ਦੇ ਵਿੱਚ ਵਿੱਚ ਕਰਾਏ ਆ। ਸੇਖਵਾਂ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ, ਸਾਡੇ ਸੜਕ ਦਾ ਮੁੱਦਾ ਜਿਹੜਾ ਬਹੁਤ ਹੀ ਪੁਰਾਣਾ ਵਾ, ਸੜਕ ਬਹੁਤ ਟੁੱਟੀ ਹੈ, ਤੁਸੀਂ ਉਹਦੇ ਬਾਰੇ ਜ਼ਰੂਰ ਗੱਲ ਕਰਕੇ ਜਾਇਓ। ਤੇ ਦੂਜਾ, ਸਾਡੀ ਨੌਜਵਾਨੀ ਜਿਹੜੀ ਪਿੰਡ ਦੀ ਹੈ, ਉਹ ਚਾਹੁੰਦੀ ਹੈ ਕਿ ਸਾਡੇ ਜਿਹੜਾ ਖੇਡ ਸਟੇਡੀਅਮ ਬਣੇ, ਤਾਂ ਜੋ ਇੱਥੇ ਮੁੰਡੇ ਹੋਰ ਭਰਤੀ ਹੋ ਕੇ ਕੋਈ PCS, IAS, ਕੋਈ IPS ਬਣਨ, ਪੁਲਿਸ 'ਚ ਭਰਤੀ ਹੋਣ, ਫੌਜ 'ਚ ਭਰਤੀ ਹੋਣ ਤੇ ਆਪਣੇ ਦੇਸ਼ ਦੀ ਸੇਵਾ ਕਰਨ। ਜਿੰਨੇ ਮੁੰਡੇ ਬਾਹਰ ਜਾ ਚੁੱਕੇ ਸੀ, ਬਹੁਤ ਵਧੀਆ ਗੱਲ ਆ ਬਾਹਰ ਜਾਣਾ, ਪਰ ਆਪਾਂ ਚਾਹੁੰਦੇ ਹਾਂ ਕਿ ਹੋਰ ਜਿਹੜਾ ਵਾ ਉਜਾੜਾ ਨਾ ਹੋਵੇ, ਸਾਡੇ ਪਿੰਡ 'ਚ ਰਹਿਣ ਕਿ ਇੱਕ ਭਰਾ ਬਾਹਰ ਆ ਤੇ ਇੱਕ ਭਰਾ ਇੱਥੇ ਰਹਿ ਕੇ ਮਿਹਨਤ ਕਰੇ। ਸੋ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ, ਧੰਨਵਾਦ ਕਰਦਾ ਸੇਖਵਾਂ ਸਾਹਿਬ ਦਾ, ਧੰਨਵਾਦ ਕਰਦਾ ਆਪਣੇ DSP ਸਰਦਾਰ ਕੁਲਵੰਤ ਸਿੰਘ ਮਾਨ ਹੋਣਾਂ ਦਾ, ਧੰਨਵਾਦ ਕਰਦਾ ਆਪਣੇ ਚੇਅਰਮੈਨ ਮੋਹਨ ਸਿੰਘ ਹੋਣਾਂ ਦਾ, ਆਪਣੇ ਚੱਕ ਸ਼ਰੀਫ ਤੋਂ ਸਰਪੰਚ ਬਲਜੀਤ ਸਿੰਘ ਹੋਣਾਂ ਦਾ, ਕਾਹਨੂੰਵਾਨ ਤੋਂ ਸਰਪੰਚ ਸਤਨਾਮ ਸਿੰਘ ਹੋਣਾਂ ਦਾ, ਠੇਕੇਦਾਰ ਸਾਹਿਬ ਦਾ ਧੰਨਵਾਦ ਕਰਦਾ, ਜਿਹੜੇ ਆਏ ਹੋਏ ਪਤਵੰਤੇ ਜਿਹਨਾਂ ਦਾ ਨਾਂ ਨਹੀਂ ਵੀ ਲਿਆ ਗਿਆ, ਸਾਰਿਆਂ ਦਾ ਤਹਿ ਦਿਲੋਂ ਸਾਡੇ ਪਿੰਡ ਵੱਲੋਂ ਧੰਨਵਾਦ ਹੈ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ 'ਚ ਆਏ ਹੋ। ਸੋ ਮੈਂ ਹੁਣ 2 ਮਿੰਟ ਲਈ ਜਿਹੜਾ ਆ ਉਹ ਸੇਖਵਾਂ ਸਾਹਿਬ ਨੂੰ ਕਹਾਂਗਾ ਕਿ ਉਹ ਆਪਣੇ ਜਿਹੜਾ ਨੌਜਵਾਨੀ ਨੂੰ ਸੰਦੇਸ਼ ਦੇਣ ਤੇ ਸਾਡੇ ਪਿੰਡ ਦੀਆਂ ਜਿਹੜੀਆਂ ਸਮੱਸਿਆਵਾਂ ਵਾ, ਉਹਨਾਂ ਦਾ ਨਿਪਟਾਰਾ ਕਰਨ।
ਬਹੁਤ ਸਤਿਕਾਰਯੋਗ ਮੇਰੇ ਨਾਲ ਆਏ ਹੋਏ DSP ਸਾਹਿਬ, ਚੇਅਰਮੈਨ ਸਾਹਿਬ, ਹੋਰ ਸਾਰੇ ਪਾਰਟੀ ਦੇ ਅਹੁਦੇਦਾਰ, ਪੰਚ ਸਰਪੰਚ ਔਰ ਇਸ ਨਗਰ ਦੇ ਸਾਡੇ ਨੌਜਵਾਨ ਸਰਪੰਚ ਔਰ ਸਾਰੀ ਪੰਚਾਇਤ, ਸਾਰੇ ਖਿਡਾਰੀ ਔਰ ਇਲਾਕੇ ਤੋਂ ਆਈ ਹੋਈ ਸੰਗਤ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿਉਂਕਿ ਬੜਾ ਪੁਰਾਣਾ, ਬੜਾ ਇਤਿਹਾਸਕ ਮੇਲੇ ਦੇ ਵਿੱਚ ਅੱਜ ਮੈਨੂੰ ਆਉਣ ਦਾ ਮੌਕਾ ਮਿਲਿਆ। ਜਿਸ ਤਰ੍ਹਾਂ ਸਰਪੰਚ ਸਾਹਿਬ ਦੱਸ ਰਹੇ ਸੀ ਕਿ 100 ਸਾਲ ਤੋਂ ਵੱਧ ਦਾ ਜਿਹੜਾ ਵਾ ਇਹ ਇਸ ਮੇਲੇ ਦਾ ਇਤਿਹਾਸ ਹੈ ਔਰ ਜਿੱਥੇ ਇਹਦੀ ਧਾਰਮਿਕ ਮਹੱਤਤਾ ਵਾ, ਉੱਥੇ ਇਹਨੂੰ ਜਿਹੜਾ ਵਾ ਖੇਡਾਂ ਦੇ ਨਾਲ ਜੋੜਿਆ ਗਿਆ। ਸੋ ਇਹ ਬਹੁਤ ਵਧੀਆ ਔਰ ਸਾਡੀ ਸਰਕਾਰ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਦੱਸ ਰਹੀ ਸੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਉਹ ਵਿੱਢੀ ਹੋਈ ਆ ਔਰ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀਆਂ ਖੇਡਾਂ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਪ੍ਰਫੁੱਲਤ ਕੀਤਾ ਜਾਵੇ ਔਰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨੂੰ ਖੇਡਾਂ ਵੱਲ ਨੂੰ ਔਰ ਜਿਹੜੀ ਪੰਜਾਬ ਦੀ ਮਾਂ ਖੇਡ ਆ ਕਬੱਡੀ, ਉਹਦੇ ਵੱਲ ਨੂੰ ਸਾਡੇ ਨੌਜਵਾਨੀ ਨੂੰ ਜਿਹੜਾ ਜੋੜਿਆ ਜਾਵੇ। ਸੋ ਇਹੋ ਜਿਹੇ ਜਿਹੜੇ ਟੂਰਨਾਮੈਂਟ ਹੁੰਦੇ ਨੇ, ਇਹੋ ਜਿਹੇ ਖੇਡ ਮੇਲੇ ਹੁੰਦੇ ਨੇ, ਉਹਨਾਂ ਨਾਲ ਨੌਜਵਾਨਾਂ ਦੇ ਵਿੱਚ ਖੇਡਾਂ ਦੇ ਪ੍ਰਤੀ ਇੱਕ ਨਵਾਂ ਜੋਸ਼, ਇੱਕ ਨਵਾਂ ਉਤਸ਼ਾਹ ਭਰਦਾ ਹੈ। ਔਰ ਜਿੱਥੋਂ ਤੱਕ ਸਰਕਾਰ ਦੀ ਸਹਿਯੋਗ ਦੀ ਗੱਲ ਹੈ ਤੇ ਅਸੀਂ ਪੂਰਨ ਤੌਰ ਤੇ ਜਿਹੜਾ ਵਾ ਅਸੀਂ ਸਹਿਯੋਗ ਦਿਆਂਗੇ। ਜੋ ਵੀ ਪ੍ਰਬੰਧਕ ਕਮੇਟੀ ਸੇਵਾ ਲਾਊਗੀ, ਉਹ ਅਸੀਂ ਹਾਜ਼ਰ ਹਾਂ। 21,000 ਰੁਪਇਆ ਤੇ ਅਸੀਂ ਸਾਰੇ ਅੱਜ ਕਰਕੇ ਜਾ ਰਹੇ ਹਾਂ ਔਰ ਬਾਕੀ ਜੋ ਵੀ ਸੇਵਾ ਹੋਊਗੀ, ਵੱਧ ਤੋਂ ਵੱਧ ਤੁਹਾਡੀ ਜਿਹੜੀ ਆ ਉਹ ਮਦਦ ਕੀਤੀ ਜਾਊਗੀ।
ਬਾਕੀ ਸਰਪੰਚ ਸਾਹਿਬ ਨੇ ਦੋ ਪ੍ਰਮੁੱਖ ਮੰਗਾਂ ਰੱਖੀਆਂ ਨੇ। ਇੱਕ ਤੇ ਜਿਹੜੀ ਇਹ ਸੜਕ ਆ ਰਿਪੇਅਰ ਵਾਲੀ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਰਿਪੇਅਰ ਜਿਹੜੀ ਆ ਪਾਸ ਹੋ ਚੁੱਕੀ ਆ ਔਰ 2 ਮਹੀਨਿਆਂ ਦੇ ਵਿੱਚ ਵਿੱਚ ਇਹ ਸੜਕ ਬਣ ਕੇ ਜਿਹੜੀ ਆ ਉਹ ਤਿਆਰ ਹੋਏਗੀ। ਦੂਸਰਾ, ਤੁਸੀਂ ਸਟੇਡੀਅਮ ਦੀ ਮੰਗ ਰੱਖੀ ਆ, ਤੁਹਾਡਾ ਸਟੇਡੀਅਮ ਦੀ ਪ੍ਰਪੋਜ਼ਲ ਵੀ ਤੁਹਾਡੇ ਪਿੰਡ ਦੀ ਜਿਹੜੀ ਆ ਉਹ ਅਸੀਂ ਭੇਜੀ ਆ ਔਰ ਆਉਣ ਵਾਲੇ ਸਮੇਂ 'ਚ ਵਧੀਆ ਸਟੇਡੀਅਮ ਪਿੰਡ ਸਲੋਪੁਰ 'ਚ ਬਣੇਗਾ ਔਰ ਇਕੱਲੇ ਪਿੰਡ ਦੇ ਨਹੀਂ, ਲਾਗੇ 10-15 ਪਿੰਡਾਂ ਦੇ ਬੱਚੇ ਆ ਕੇ ਇੱਥੇ ਖੇਡਿਆ ਕਰਨਗੇ, ਕਿਉਂਕਿ ਮੈਨੂੰ ਮਾਣ ਆ ਕਿ ਅਸੀਂ ਨੌਜਵਾਨ ਨੂੰ ਇੱਥੇ ਸਰਪੰਚ ਬਣਾਇਆ ਵਾ। ਕੌਸ਼ਲ ਜੀ ਹੁਣੀ ਬਹੁਤ ਇੱਥੇ ਮਿਹਨਤ ਕਰ ਰਹੇ ਆ, ਪਿੰਡ ਦਾ ਇਹਨਾਂ ਨੇ ਬਹੁਤ ਵਿਕਾਸ ਕੀਤਾ ਹੈ। ਜਦੋਂ ਵੀ ਮੇਰੇ ਕੋਲ ਆਉਂਦੇ ਆ ਪਿੰਡ ਦੇ, ਆਪਣਾ ਕਦੀ ਪਰਸਨਲ ਕੰਮ ਲਈ ਨਹੀਂ ਆਏ, ਹਮੇਸ਼ਾ ਪਿੰਡ ਦੇ ਕੰਮ ਲਈ ਆਉਂਦੇ ਆ ਔਰ ਮੈਨੂੰ ਖੁਸ਼ੀ ਹੁੰਦੀ ਆ ਕਿ ਕੋਈ ਸਾਂਝੇ ਕੰਮ ਲਈ ਜਦੋਂ ਮੇਰੇ ਕੋਲ ਆਉਂਦਾ ਤੇ ਮੇਰੀ ਵੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਗ੍ਰਾਂਟ ਜਿਹੜੀ ਆ ਉਹ ਪੰਚਾਇਤ ਨੂੰ ਦਿੱਤੀ ਜਾਵੇ, ਜਿਹੜੇ ਸਾਂਝੇ ਕੰਮ ਜਿਹੜੀ ਆ ਪਿੰਡ ਦੇ ਉਹ ਕਰਾਉਣਾ ਚਾਹੁੰਦੇ ਆ ਔਰ ਪਿੰਡ ਦੀ ਜਿਹੜੀ ਆ ਡਿਵੈਲਪਮੈਂਟ ਜਿਹੜੀ ਆ ਉਹ ਕਰਾਉਣਾ ਚਾਹੁੰਦੇ ਆ। ਸੋ ਨਾ ਕੋਈ ਪਹਿਲੋਂ ਕਮੀ ਰਹੀ ਆ ਪੰਚਾਇਤ ਨੂੰ ਤੇ ਨਾ ਗਾਂਹ ਰਹਿਣ ਦਿਆਂਗੇ। ਤਗੜੇ ਹੋ ਕੇ ਕੰਮ ਕਰੋ ਔਰ ਇਲਾਕੇ ਦੇ ਵਿੱਚ ਆਪਣਾ ਨਾਮ ਪੇਸ਼ ਕਰੋ। ਤੁਹਾਡਾ ਪਰਿਵਾਰ ਦਾ ਵੀ ਬੜਾ ਵੱਡਾ ਜਿਹੜਾ ਰਾਜਨੀਤਿਕ ਪਿਛੋਕੜ ਆ ਔਰ ਵਧੀਆ ਢੰਗ ਨਾਲ ਇਲਾਕੇ ਦੀ ਜਿਹੜੀ ਆ ਅਸੀਂ ਡਿਵੈਲਪਮੈਂਟ ਕਰੀਏ। ਔਰ ਜਿੰਨੇ ਇੱਥੇ ਖਿਡਾਰੀ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਵੱਖ-ਵੱਖ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਇਲਾਕੇ ਵੱਲੋਂ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਨੇ ਉਹ ਬਾਹਰੋਂ ਅੰਦਰੋਂ ਸਾਰੇ ਬੜੇ ਵਧੀਆ ਪਲੇਅਰ ਟੀਮਾਂ ਆਈਆਂ ਨੇ ਔਰ ਬੜਾ ਰੋਮਾਂਚਕ ਜਿਹੜਾ ਖੇਡ ਕਬੱਡੀ ਦੀ ਉਹ ਦੇਖਣ ਨੂੰ ਜਿਹੜਾ ਵਾ ਉਹ ਮਿਲ ਰਹੀ ਆ। ਸੋ ਮੈਂ ਸਾਰੇ ਪ੍ਰਬੰਧਕਾਂ ਨੂੰ ਜਿਹੜਾ ਵਾ ਵਧਾਈ ਦਿੰਦੇ ਹੋਏ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਦੇ ਇਸ ਖੇਡ ਮੇਲੇ ਦੇ ਵਿੱਚ ਜਿਹੜਾ ਵਾ ਹਿੱਸਾ ਬਣਨ ਦਾ ਮੌਕਾ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।